ਵਿਚਾਰ ਸਾਂਝੇ ਕਰੋ।
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਮਾਲੀ ਸਾਹਿਬ ਦੇ ਹੱਕ ਦੇ ਵਿੱਚ ਨਾਅਰਾ ਮਾਰ।
ਨਹੀਂ ਜੀ, ਉਹ ਤੇ ਜਦੋਂ ਕਿਸੇ ਨਾਲ ਧੱਕਾ ਹੁੰਦਾ ਤੇ ਇੱਕ ਸ਼ੁਭ ਚਿੰਤਕ ਜਿਹੜਾ ਪੰਜਾਬ ਦਾ ਸ਼ੁਭ ਚਿੰਤਕ ਆ, ਉਹਦੇ ਨਾਲ ਤੇ ਹਰ ਬੰਦੇ ਨੂੰ ਨਾਲ ਖੜਾ ਹੀ ਹੋਣਾ ਚਾਹੀਦਾ ਨਾ ਜੀ।
ਬਿਲਕੁਲ ਬਿਲਕੁਲ, ਪਰ ਇੰਟਰਨੈਸ਼ਨਲ ਮੰਚ ਮਿਲ ਗਿਆ ਨਹੀਂ, ਉਸ ਗੱਲ ਕਰਕੇ ਮੈਂ ਤੁਹਾਡਾ ਧੰਨਵਾਦ ਕਰਦਾ।
ਨਹੀਂ, ਕੋਈ ਗੱਲ ਨਹੀਂ, ਮਿਹਰਬਾਨੀ ਜੀ, ਮੈਂ ਤੇ ਆਪਣਾ ਫਰਜ਼ ਨਿਭਾਇਆ ਜੀ।
ਹਾਂਜੀ, ਇੱਕ ਜਿਹੜੇ ਸ਼ਿਵਚਰਨ ਜੀ ਕਹਿ ਕੇ ਗਏ ਨੇ, ਬਿਲਕੁਲ ਇਹਨੇ ਮੇਰੇ ਖਿਆਲ ਅੱਜ ਦੇ ਸਾਰੇ ਸਰੋਤੇ ਉਹਦੇ ਨਾਲ ਸਹਿਮਤ ਹੋਣਗੇ ਜੀ।
ਹੂੰ ਹੂੰ
ਇੱਕ ਮੈਂ ਥੋੜੀ ਜਿਹੀ ਤੁਹਾਨੂੰ ਇੱਕ ਗੱਲ ਸੁਣਾਉਣਾ ਜੀ। ਇੱਕ ਵਾਰ ਨਾ ਜਦੋਂ ਆਪਣੇ ਪਹਿਲਾਂ ਪੰਜਾਬ ਦੇ ਵਿੱਚ ਵਿਆਹਾਂ ਦੇ ਵਿੱਚ ਬਰਾਤ ਨੂੰ ਬੈਠ ਕੇ ਰੋਟੀ ਖਵਾ ਰਹੇ ਹੁੰਦੇ ਜੀ,
ਹੂੰ ਹੂੰ
ਉਦੋਂ ਕੋਈ ਲੱਡੂ ਦਿੰਦਾ, ਕੋਈ ਜਲੇਬੀ ਦਿੰਦਾ, ਕੋਈ ਕੁਛ ਦਿੰਦਾ ਜੀ, ਕੋਈ ਪਾਣੀ ਆਉਂਦਾ।
ਹੂੰ ਹੂੰ ਹੂੰ
ਇੱਕ ਭਗਵੰਤ ਮਾਨ ਵਰਗਾ ਬੰਦਾ ਚਾਤਰ ਆ ਗਿਆ, ਉਹ ਕਹਿੰਦਾ ਸ਼ੀਤਲ ਪਾਣੀ, ਸ਼ੀਤਲ ਪਾਣੀ, ਸ਼ੀਤਲ ਜਲ, ਸ਼ੀਤਲ ਜਲ, ਸ਼ੀਤਲ ਜਲ।
ਹੂੰ ਹੂੰ ਹੂੰ
ਉਹ ਮੇਰੇ ਵਰਗਿਆਂ ਨੇ ਪਾਣੀ ਵੀ ਡੋਲਤਾ ਵੀ ਆ ਸ਼ੀਤਲ ਜਲ ਪਵਾਉਣੇ ਉਹ ਤੋਂ, ਜਾਂ ਸ਼ੀਤਲ ਜਲ ਪਵਾ ਕੇ ਪੀ ਕੇ ਜਦੋਂ ਜਾ ਰਹੇ ਤੇ, ਜਿਵੇਂ ਹੁਣ ਅੱਜ ਢਾਈ ਸਾਲ ਦੀ ਤੁਸੀਂ ਕਾਰਗੁਜ਼ਾਰੀ ਦੇਖਦੇ ਹੋ, ਉਹ ਜਦ ਗੱਲਾਂ ਕਰਦੇ ਦੇਖ ਰਹੇ ਨੇ, ਉਹ ਕਹਿੰਦਾ ਜਲੇਬੀਆਂ ਦਾ ਬਹੁਤ ਸਵਾਦ ਜਾਂ ਲੱਡੂ ਬਹੁਤ ਸਵਾਦ ਤੇ, ਪਰ ਸ਼ੀਤਲ ਜਲ ਤਾਂ ਫੋਕਾ ਪਾਣੀ ਸੀ।
ਹੂੰ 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 ਜੀ, ਹੂੰ ਹਾਂ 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 ਹਾਂ
ਵੀ ਉਸੇ ਤਰ੍ਹਾਂ ਜੀ ਮੈਂ ਇਹ ਮੈਂ ਨਹੀਂ ਕਹਿ ਰਿਹਾ ਜੀ, ਮੈਂ ਦੋ ਇੰਟਰਵਿਊਆਂ ਦੇਖੀਆਂ ਨੇ ਜੀ, ਇੱਕ ਸਰਦਾਰ ਹਮੀਰ ਸਿੰਘ ਦੀ, ਪ੍ਰੋਫੈਸਰ ਪ੍ਰੀਤਮ ਸਿੰਘ ਜਿਹੜੇ ਆਕਸਫੋਰਡ ਯੂਨੀਵਰਸਿਟੀ ਦੇ ਨੇ ਉਹਨਾਂ ਨਾਲ, ਇੱਕ ਡਾਕਟਰ ਸੁੱਚਾ ਸਿੰਘ ਨਾਲ।
ਹੂੰ ਹਾਂਜੀ ਹਾਂਜੀ ਹਾਂ ਹਾਂ
ਮੈਂ ਕੁੜੀ ਆਪਣੀ ਬੇਟੀ ਦੀ ਉਹਦੀ ਦੇਖੀ ਜੀ।
ਹੂੰ
ਉੱਥੇ ਆ ਕੇ ਜਿਹੜੇ ਡਾਕਟਰ ਪ੍ਰੀਤਮ ਸਿੰਘ ਨੇ, ਉਹ ਕਹਿ ਰਹੇ ਨੇ ਵੀ ਇਸ ਟਾਈਮ ਪੰਜਾਬ ਦੇ ਵਿੱਚ ਰਾਜਨੀਤਿਕ, ਇਕਨੋਮਿਕ ਤੇ ਇਕੋਲੋਜੀਕਲ ਮਤਲਬ ਕ੍ਰਾਈਸਿਸ ਹੈ।
ਹੂੰ ਹੂੰ ਹੂੰ
ਉਹ ਇੱਕ ਇੱਕ ਉਹ ਫਿਰ ਇਹ ਗੱਲ ਕਹਿ ਰਹੇ ਨੇ ਉਸ ਤੋਂ ਬਾਅਦ
ਹੂੰ
ਵੀ ਜਿਹੜਾ ਡੈਟ ਹੈ ਜੀ, ਜਿੰਨਾ ਇਹ ਵੱਧ ਗਿਆ ਜੀ,
ਜੀ,
ਇਹ ਸਾਨੂੰ ਖਾ ਰਿਹਾ। ਇੱਕ ਉਹ ਬਾਅਦ ਦੇ ਵਿੱਚ ਇੱਕ ਫਿਰ ਕਹਿ ਰਹੇ ਨੇ ਜੇ ਪੰਜਾਬ ਦੇ ਵਿੱਚ, ਜਿਵੇਂ ਇੱਕ ਦਿਨ ਤੁਹਾਨੂੰ ਮੇਰੇ ਖਿਆਲ ਮਲਹੋਤਰਾ ਸਾਹਿਬ ਨੇ ਕਹੀ ਸੀ, ਜੇ ਕੋਈ ਪੰਜਾਬ ਦਾ ਪੁੱਤ ਸਰਕਾਰ ਬਣਾ ਲੇ, ਪੰਜਾਬ ਦੇ ਪੁੱਤ ਸਰਕਾਰ ਬਣਾ ਲੈਣ ਨਾ, ਉਹ ਕਹਿੰਦੇ ਡੈਟ ਤਾਂ ਪੰਜਾਬੀ ਚੌਵੀ ਘੰਟਿਆਂ ਦੇ ਵਿੱਚ ਉਹ ਖਤਮ ਕਰ ਦੇਣਗੇ।
ਹੂੰ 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 ਜੀ ਜੀ
ਅੱਛਾ, ਜਿਹੜੀ ਗੱਲ ਹੁਣ ਉਹ ਉੱਥੇ ਇੱਕ ਬਹੁਤ ਵੱਡੀ ਜਿਹੜੀ ਗੱਲ ਕਹਿ ਕੇ ਗਏ
ਹੂੰ
ਵੀ ਪੰਜਾਬੀ ਨੇ, ਪੰਜਾਬੀਆਂ ਨੇ ਤਾਂ ਬਾਨਵੇਂ ਚੁਣਤੇ ਤੇ, ਪੰਜਾਬੀਆਂ ਦਾ ਕਸੂਰ ਨਹੀਂ, ਜਿਹੜੇ ਗੁੱਡ ਗਵਰਨੈਂਸ ਨਹੀਂ ਦੇ ਰਹੇ, ਜਿਹੜੇ ਉਹਨਾਂ ਦੇ ਉਹਨਾਂ ਦੇ ਪੂਰੇ ਨਹੀਂ ਉਤਰ ਰਹੇ, ਉਹਨਾਂ ਦਾ ਦੋਸ਼ ਹੈ ਜੀ।
ਹੂੰ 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 ਰਾਈਟ।
ਇਹ ਜਿਹੜੀ ਹੁਣ ਜਿਹੜੀ ਬੇਰੁਜ਼ਗਾਰੀ ਹੈ ਜੀ, ਹੁਣ ਤੁਸੀਂ ਇੱਕ ਗੱਲ ਦੇਖਿਓ ਜੀ, ਇਹਨਾਂ ਨੇ ਇੱਕ ਗੱਲ ਕਹੀ ਵੀ ਇੱਕ ਹਜ਼ਾਰ ਕਰੋੜ ਸਾਨੂੰ ਹੋਰ ਉਹ ਦੇ ਦਿਓ ਜੀ, ਕਰਜ਼ਾ ਦੇ ਦਿਓ ਜੀ।
ਹੂੰ ਹੂੰ
ਕਰਜ਼ਾ ਕਾਹਦੇ ਵਾਸਤੇ ਦੇਣਾ ਜੀ?
ਹੁਣ ਜਿਹੜੀਆਂ ਗੱਲਾਂ ਵੀ ਕਰਜ਼ੇ, ਸਾਨੂੰ ਇਸ ਟਾਈਮ ਪੰਜਾਬ ਦੇ ਪੁੱਤ ਰੁਜ਼ਗਾਰ ਭਾਲਦੇ ਨੇ, ਮੁਫਤਖੋਰੀ ਨਹੀਂ ਭਾਲਦੇ।
ਜੀ ਜੀ
ਜਿਹੜੇ ਸਹੀ ਪੰਜਾਬ ਦੇ ਪੁੱਤ ਨੇ, ਉਹ ਕਹਿੰਦੇ ਨੇ ਵੀ ਇੱਕ ਸਾਡੀ ਸਰਕਾਰ ਕਰਜ਼ੇਦਾਰ ਸਰਕਾਰ ਨਹੀਂ ਹੋਣੀ ਚਾਹੀਦੀ, ਆਪਦੇ ਵਸੀਲੇ ਪੈਦਾ ਕਰਨ ਵਾਲੀ ਸਰਕਾਰ ਹੋਣੀ ਚਾਹੀਦੀ।
ਹੂੰ
Thank you sir, thank you sir,
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਮਿਹਰਬਾਨੀ, ਮਿਹਰਬਾਨੀ।
thank you.
ਜਗਦੇਵ ਸਿੰਘ ਮਾਨ ਸਾਡੇ ਨਾਲ ਜੁੜੇ ਹੋਏ ਸਨ।